ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਦੇ ਪਵਿੱਤਰ ਪ੍ਰਕਾਸ਼ ਪੁਰਬ ਦੀਆਂ ਕੋਟਾਨ ਕੋਟ ਵਧਾਈਆਂ ਦਿੰਦੇ ਹੋਏ ਇੱਕ ਕਵਿਤਾ ਨਾਲ ਹਾਜ਼ਰੀ ਲਗਵਾ ਰਹੀ ਹਾਂ। ਅਰਸ਼ਾਂ ਚੋਂ ਰੱਬੀ ਇੱਕ ਲੌ ਉਤਰੀ, ਨੂਰੀ ਜੋਤ ਲੱਗਦੀ, ਭਲੇ ਭਲਿਆਂ ਦੇ ਘਰ ਜਗ ਪਈ ਰੁਸ਼ਨਾਈ ਜਗਦੀ। ਮਾਤ ਲੋਕ ਵਿੱਚ ਇੱਕ ਧਰਤੀ ਨਿਮਾਣੀ ਦਾ ਮਾਣ ਆ ਗਿਆ, ਲੈ ਕੇ ਅਵਤਾਰ ਇਨਸਾਨੀ ਵੇਸ ਵਿੱਚ ਭਗਵਾਨ ਆ ਗਿਆ। ਗੁਰੂ ਨਾਨਕ ਜੀ ਦੀ ਜੋਤ ਤੀਸਰੀ ਅਵਤਾਰ ਧਾਰਿਆ, ਤੇਜ ਪਾਣ ਪਿਤਾ ਬਾਲਕੇ ਦਾ ਤੇਜ ਤੱਕ ਜਾਵੇ ਵਾਰਿਆ। ਖਾਲੀ ਝੋਲੀਆਂ ਚ ਦੋਹੇ ਹੱਥੀਂ ਰੱਬ ਆਪ ਖੈਰ ਪਾਣ ਆ ਗਿਆ। ਖਾਲੀ ਝੋਲੀਆਂ ਚ ਦੋਏ ਹੱਥੀਂ ਆਪ ਰੱਬ ਖੈਰ ਪਾਣ ਆ ਗਿਆ। ਖਾਲੀ ਝੋਲੀਆਂ ਚ ਦੋਏ ਹੱਥੀਂ ਆਪ ਰੱਬ ਖੈਰ ਪਾਣ ਆ ਗਿਆ। ਲੈ ਕੇ ਅਵਤਾਰ ਇਨਸਾਨੀ ਵੇਸ ਵਿੱਚ ਭਗਵਾਨ ਆ ਗਿਆ। ਗੁਰੂ ਨੂੰ ਰਿਝਾਉਂਦਿਆਂ ਸਵਾਦ ਮਾਣਿਆ ਤੂੰ ਤੇ ਗੈਬੀ ਸੁਰਾਂ ਦਾ, ਬੁੱਢੇ ਮੋਢਿਆਂ ਨੇ ਪੂਰੇ ਬਾਰਾਂ ਸਾਲ ਪਾਣੀ ਢੋਇਆ ਦੂਜੇ ਗੁਰਾਂ ਦਾ। ਕਿਵੇਂ ਮੇਵਾ ਕਿਵੇਂ ਸੇਵਾ ਦੇ ਬ੍ਰਿਖ ਵਿੱਚੋਂ ਮੇਵਾ ਮਿਲਦਾ, ਇਹ ਦਿਖਾਣ ਆ ਗਿਆ। ਲੈ ਕੇ ਅਵਤਾਰ ਇਨਸਾਨੀ ਵੇਸ ਵਿੱਚ ਭਗਵਾਨ ਆ ਗਿਆ। ਲੰਗਰਾਂ ਚ ਬੈਠ ਪ੍ਰਸ਼ਾਦਾ ਛਕ ਲੈ, ਫਿਰ ਆਵੇ ਸੰਗਤੀ। ਕੋਈ ਸ਼ਾਹ ਹੋਵੇ ਭਾਵੇਂ ਸ਼ਾਹਨਸ਼ਾਹ, ਬੈਠੇ ਇੱਕੋ ਪੰਗਤੀ। ਉਹਦਾ ਇਹ ਫਰਮਾਨ ਹੋ ਕੇ ਰੱਬ ਦੀ ਜ਼ੁਬਾਨ ਵਰਦਾਨ ਆ ਗਿਆ। ਲੈ ਕੇ ਅਵਤਾਰ ਇਨਸਾਨੀ ਵੇਸ ਵਿੱਚ ਭਗਵਾਨ ਆ ਗਿਆ। ਇੱਕ ਹੋਰ ਬੰਦ ਪੇਸ਼ ਕਰ ਰਹੀ ਹਾਂ। ਕਈ ਨੀਤੀਆਂ ਕੁਰੀਤੀਆਂ ਹਜ਼ੂਰ ਸਾਹਿਬਿਓ ਝੁਕ ਝੁਕ ਲੰਘੀਆਂ, ਸਤੀ ਹੋ ਰਹੀਆਂ ਵਿਧਵਾਵਾਂ ਪ੍ਰਭੂ ਨਾਮ ਨਾਲ ਦੇਖੋ ਗਈਆਂ ਮੰਗੀਆਂ। ਬਾਈ ਮੰਜੀਆਂ ਨੂੰ ਥਾਪ ਸਿੱਖੀ ਸੇਵਕੀ ਦੀ ਮਹਿਕ ਫੈਲਾਣ ਆ ਗਿਆ। ਲੈ ਕੇ ਅਵਤਾਰ ਇਨਸਾਨੀ ਵੇਸ ਵਿੱਚ ਭਗਵਾਨ ਆ ਗਿਆ। ਗੋਇੰਦਵਾਲ ਵਸਾਇਆ ਗੁਰੂ, ਚੱਕ ਟੱਕ ਲਾਇਆ, ਕੁਟਵਾਈਆਂ ਬੋਲੀਆਂ। ਸਿੱਖੀ ਗੁਲਜ਼ਾਰ ਫੁੱਲ ਕਾਲਨਾਂ ਦੇ ਖਿੜੇ ਤੇ ਬਹਾਰਾਂ ਮੌਲੀਆਂ। ਜਗ ਈਰਖਾ ਦੀ ਅੱਗ ਪਿਆ ਹੈ ਸੀ ਸੜਦਾ, ਠੰਡਾ ਪਾਉਣ ਆ ਗਿਆ। ਲੈ ਕੇ ਅਵਤਾਰ ਇਨਸਾਨੀ ਵੇਸ ਵਿੱਚ ਭਗਵਾਨ ਆ ਗਿਆ। ਅੰਤਿਮ ਬੰਦ ਪੇਸ਼ ਕਰ ਰਹੀ ਹਾਂ। ਨਿਮਾਣਿਆਂ ਦਾ ਮਾਣ ਤੇ ਨਿਤਾਣਿਆਂ ਦਾ ਤਾਣ ਗੁਰੂ ਅਮਰਦਾਸ ਜੀ। ਤਿੰਨੇ ਲੋਕ ਜਿਸ ਉਤੋਂ ਵਾਰੀ ਵਾਰੀ ਜਾਣ ਗੁਰੂ ਅਮਰਦਾਸ ਜੀ। ਜ਼ਰਰੇ ਧਰਤੀ ਦੇ ਤਾਰਿਆਂ ਦੇ ਨਾਲ ਉਹ ਮਿਲਾਣ ਆ ਗਿਆ। ਲੈ ਕੇ ਅਵਤਾਰ ਇਨਸਾਨੀ ਵੇਸ ਵਿੱਚ ਭਗਵਾਨ ਆ ਗਿਆ। ਲੈ ਕੇ ਅਵਤਾਰ ਇਨਸਾਨੀ ਵੇਸ ਵਿੱਚ ਭਗਵਾਨ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।